ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ channel Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ, ਕਈ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਜਿਹੜੀ ਵੀਡੀਓ ਲੇਟ ਮਿਲਦੀ ਹੈ ਜੀ, ਤੇ ਉਦੋਂ ਤੱਕ ਜਿਹੜੇ ਅਸੀਂ ਕੱਟ ਪੀਸ ਲੈ ਕੇ ਆਉਣੇ ਆ ਤੁਹਾਡੇ ਮਨਪਸੰਦ ਜੀ, ਉਹ ਸੇਲ ਹੋ ਜਾਂਦੇ। ਇਸ ਕਰਕੇ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਸਾਰੀਆਂ ਭੈਣਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਜਿਹੜੀ ਅਸੀਂ ਡੇਲੀ ਅਪਲੋਡ ਵੀਡੀਓ ਕਰਦੇ ਹਾਂ ਤੁਹਾਨੂੰ ਟਾਈਮ ਸਿਰ ਮਿਲ ਸਕੇ। ਤਾਂ ਤੁਸੀਂ ਸਾਰੀਆਂ ਭੈਣਾਂ ਸਾਡੇ ਕੋਲੋਂ ਜੋ ਵੀ ਪੀਸ ਅਸੀਂ ਲੈ ਕੇ ਆਉਣ ਤੁਹਾਡੇ ਵਾਸਤੇ, ਤੁਸੀਂ ਸਾਰੇ ਸਾਡੇ ਕੋਲੋਂ ਬਾਏ ਕਰ ਸਕੋ ਜੀ। ਅੱਜ ਮੈਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਈ ਹਾਂ RAMTEX ਦੇ ਦੁਬਾਰਾ ਪੀਸ। ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਉਹਨਾਂ ਨੂੰ ਕਾਫੀ ਮਨਪਸੰਦ ਉਹਨਾਂ ਦੇ ਪੀਸ ਸੀ ਜੋ ਰਹਿ ਗਈਆਂ ਸੀਗੀਆਂ। ਦੁਬਾਰਾ ਫਿਰ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ RAMTEX ਦੇ ਉਹੀ ਸੇਮ ਪ੍ਰਿੰਟ ਦੇ ਵਿੱਚ ਪੀਸ। ਜਿਹੜੀਆਂ ਮੇਰੀਆਂ ਭੈਣਾਂ ਨੂੰ ਉਹ ਵਾਲੇ ਪੀਸ ਨਹੀਂ ਮਿਲੇ, ਜਲਦੀ ਜਲਦੀ ਤੁਸੀਂ ਸਾਡੀ ਵੀਡੀਓ ਦੇਖ ਕੇ ਸਾਡੇ ਕੋਲ ਉਹ ਵਾਲੇ ਪੀਸ ਤੁਸੀਂ ਬਾਈ ਕਰ ਸਕਦੇ ਹੋ ਜੀ। ਇਹਦੇ ਵਿੱਚ ਦੇਖੋ ਜੀ, ਫਸਟ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਲੈ ਕੇ ਆਏ ਹਾਂ ਅਸੀਂ। ਇਹ ਕੈਮਰਿਕ ਵਿੱਚ ਰਹੂਗਾ। ਸਟੱਫ ਰਹਿਣ ਵਾਲਾ RAMTEX ਦੇ ਕੱਟ ਪੀਸ ਸਟੱਫ ਰਹੂਗਾ ਕੈਮਰਿਕ ਤੇ ਜਾਮ। ਜਾਮ ਸਟੱਫ ਵੀ ਬਹੁਤ ਵਧੀਆ ਸ਼ਾਈਨਿੰਗ ਵਾਲਾ ਸਟੱਫ ਹੁੰਦਾ ਜੀ। ਅੱਜ ਕੱਲ 2 ਮਹੀਨੇ ਪੈਣ ਵਾਲਾ ਸਟੱਫ ਹੈ ਇਹ ਜਾਮ ਕਾਟਨ। RAMTEX ਤੇ ਤੁਸੀਂ ਦੇਖ ਸਕਦੇ ਹੋ ਵੀ RAMTEX ਦੇ ਪੀਸ ਰਹਿਣ ਵਾਲੇ ਆ। ਕਈ ਪੀਸਾਂ ਦੇ ਕਈ ਵਾਰੀ ਸਟੈਂਪ ਨਹੀਂ ਹੁੰਦੀ, ਪਰ ਸਾਰੇ ਪੀਸ ਅਸੀਂ ਤੁਹਾਡੇ ਵਾਸਤੇ RAMTEX ਦੇ ਹੀ ਲੈ ਕੇ ਆਏ ਹਾਂ ਜੀ। ਪਹਿਲਾ ਪੀਸ ਦੇਖੋ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਕੈਮਰਿਕ ਦੇ ਵਿੱਚ ਰਹੂਗਾ ਜੀ। ਇਹ ਵਾਲਾ ਬੜਾ ਪਿਆਰਾ ਜਿਹਾ ਪੀਸ ਹੈ। ਪ੍ਰਿੰਟ ਦੇਖ ਸਕਦੇ ਹੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਇਹਦੀ, ਡਿਜ਼ਾਈਨਿੰਗ ਬੜੀ ਪਿਆਰੀ ਹੈ। ਜਿਹੜੀ ਮੇਰੀ ਭੈਣ ਨੂੰ ਪਸੰਦ ਹੈ, ਸਾਡੇ ਕੋਲ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੀ ਹੈ। ਠੀਕ ਹੈ ਜੀ, ਜਿਹੜੇ ਵੀ ਤੁਹਾਨੂੰ ਪੀਸ ਪਸੰਦ ਆਉਂਦੇ ਆ, ਆਪਣਾ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਆਫ ਵਾਈਟ ਬੇਸ ਦੇ ਵਿੱਚ ਹੈ, ਦੇਖ ਸਕਦੇ ਹੋ ਪ੍ਰਿੰਟ ਬੜਾ ਪਿਆਰਾ ਜੀ। ਪਿੰਕ ਕਲਰ ਦੀ ਬਾਟਮ ਨਾਲ ਬੜਾ ਪਿਆਰਾ ਜਿਹਾ ਸੋਹਣਾ ਜਿਹਾ ਡਿਜ਼ਾਈਨਰ ਜਿਹਾ ਸੂਟ ਰੈਡੀ ਹੋਣਾ ਤੁਹਾਡਾ ਬਣ ਕੇ ਇਦਾਂ, ਜਾਂ ਆਫ ਵਾਈਟ ਬਾਟਮ ਨਾਲ ਵੀ ਤੁਸੀਂ ਇਹਨੂੰ ਲੈ ਸਕਦੇ ਹੋ ਸਾਡੇ ਕੋਲੋਂ। ਇਹ ਵਾਲਾ ਵੀ ਕਾਫੀ ਡਿਮਾਂਡ ਸੀ ਇਹਨਾਂ ਵਾਲੇ ਪੀਸਾਂ ਦੀ। ਠੀਕ ਹੈ ਜੀ, ਸਾਡੇ ਪਹਿਲਾਂ ਸੇਲ ਹੋ ਚੁੱਕੇ ਸੀ, ਕਾਫੀ ਭੈਣਾਂ ਦੀ ਡਿਮਾਂਡ ਸੀ, ਦੁਬਾਰਾ ਲੈ ਕੇ ਆਏ ਆ। ਪ੍ਰਿੰਟ ਚੈੱਕ ਕਰੀ ਚਲੋ, ਜਿਹੜਾ ਤੁਹਾਨੂੰ ਪ੍ਰਿੰਟ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਇਹਦੇ ਵਿੱਚ ਅਸੀਂ ਦੋ ਕਲਰ, ਕਈ ਕਲਰ ਲੈ ਕੇ ਆਏ। ਦੇਖੋ, ਵਾਈਨ ਸ਼ੇਡ ਦੇ ਵਿੱਚ ਹੈ, ਇਹ ਵਾਈਨ ਸ਼ੇਡ ਦੇ ਵਿੱਚ ਹੈ। ਠੀਕ ਹੈ ਜੀ, ਵਾਈਨ ਸ਼ੇਡ ਦੀ ਬਾਟਮ ਨਾਲ ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ ਹੈ, ਪੀਚ ਕਲਰ ਦੇ ਵਿੱਚ ਹੈ। ਠੀਕ ਹੈ ਜੀ, ਪੀਚ ਕਲਰ ਦੇ ਵਿੱਚ ਸੇਮ ਪ੍ਰਿੰਟਿੰਗ ਹੈ, ਪੀਚ ਕਲਰ ਵਿੱਚ ਤੁਹਾਨੂੰ ਮਿਲਣ ਵਾਲੀ ਇਹੀ ਪ੍ਰਿੰਟਿੰਗ ਹੈ, ਦੇਖ ਸਕਦੇ ਹੋ। ਇਹ ਵੀ ਪੀਸ ਦੀ ਕਾਫੀ ਡਿਮਾਂਡ ਸੀ, ਦੁਬਾਰਾ ਲੈ ਕੇ ਆਏ ਹਾਂ ਅਸੀਂ। ਦੇਖ ਸਕਦੇ ਹੋ ਤੁਸੀਂ ਪ੍ਰਿੰਟ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਹਾਨੂੰ ਸਕਰੀਨ ਦੇ ਉੱਪਰ ਸਾਡਾ ਨੰਬਰ ਮੈਂਸ਼ਨ ਕੀਤਾ ਗਿਆ, ਸਾਨੂੰ ਤੁਸੀਂ WhatsApp message ਕਰਕੇ ਇਹ ਵਾਲੇ ਪੀਸ ਬਾਏ ਕਰ ਸਕਦੇ ਹੋ। ਪ੍ਰਿੰਟ ਚੈੱਕ ਕਰੀ ਚਲੋ ਜੀ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ RAMTEX ਦੇ। ਇਹ ਵਾਲਾ ਅਸੀਂ ਪ੍ਰਿੰਟ ਕਾਫੀ ਸੇਲ ਕੀਤਾ ਜੀ ਪਹਿਲਾਂ ਵੀ, ਇਹ ਮੇਰੀਆਂ ਭੈਣਾਂ ਨੇ ਬਹੁਤ ਜ਼ਿਆਦਾ ਪ੍ਰਿੰਟ ਪਸੰਦ ਕੀਤਾ ਸੀ ਇਹ ਵਾਲਾ। ਦੁਬਾਰਾ ਇਹ ਵਾਲਾ ਪ੍ਰਿੰਟ ਲੈ ਕੇ ਆ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ।
ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ ਜੀ, ਤੁਹਾਨੂੰ ਪਤਾ ਹੀ ਵੀ RAMTEX ਦਾ ਜਿਹੜਾ ਸਟਾਫ ਹੁੰਦਾ ਜੀ, ਬਹੁਤ ਫਾਈਨ ਸਟਾਫ ਹੁੰਦਾ ਹੈ, ਸੁਪੀਰੀਅਰ ਕੁਆਲਿਟੀ ਦਾ ਹੁੰਦਾ RAMTEX ਦਾ ਸਟਾਫ। ਇਸ ਬਾਰੇ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈਗੀ ਜੀ। RAMTEX ਜਿੰਨੀਆਂ ਮੇਰੇ ਭੈਣਾਂ ਵੇਅਰ ਕਰਦੀਆਂ RAMTEX ਦੇ ਸਟਾਫ ਦਾ, ਉਹਨਾਂ ਨੂੰ ਪਤਾ ਹੀ ਕਿਸ ਤਰ੍ਹਾਂ ਦਾ ਸਟਾਫ ਹੁੰਦਾ ਜੀ। ਕੋਈ ਵੀ ਇਹਦੀ ਕੰਪਲੇਨ ਨਹੀਂ ਆਉਂਦੀ RAMTEX ਦੇ ਪੀਸ ਦੀ, ਕੋਈ ਬੁਰ ਨਹੀਂ ਆਉਂਦੀ, ਕੋਈ ਕਲਰ ਨਹੀਂ ਜਾਂਦਾ, ਸਾਰਾ ਬੈਸਟ ਸਟਾਫ ਹੁੰਦਾ ਜੀ RAMTEX ਦਾ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜੀ ਪ੍ਰਿੰਟ ਰਹਿਣ ਵਾਲੇ ਆ ਜੀ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਕਿਸੇ ਵੀ ਬਾਟਮ ਨਾਲ ਤੁਸੀਂ ਵੇਅਰ ਕਰ ਸਕਦੇ ਹੋ, ਆਫ ਵਾਈਟ ਨਾਲ, ਗ੍ਰੇ ਨਾਲ, ਪੀਚ ਨਾਲ, ਕਿਸੇ ਵੀ ਬਾਟਮ ਨਾਲ ਇਹਨੂੰ ਵੇਅਰ ਕਰ ਸਕਦੇ ਹੋ। ਇਹ ਲਵੰਡਰ ਕਲਰ ਦੇ ਵਿੱਚ ਹੈ, ਤੁਹਾਡਾ ਡਾਰਕ ਲਵੰਡਰ ਕਲਰ ਦੀ ਬਾਟਮ ਨਾਲ ਤੁਸੀਂ ਇਹ ਵਾਲੇ ਪੀਸ ਨੂੰ ਵੇਅਰ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹ ਆਫ ਵਾਈਟ ਦੇ ਵਿੱਚ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ, ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਸਭ ਦੀ ਪ੍ਰਿੰਟਿੰਗ ਤੁਹਾਨੂੰ ਡਿਫਰੈਂਟ ਮਿਲੂਗੀ, ਬੜੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ। ਚੈੱਕ ਕਰ ਸਕਦੇ ਹੋ ਤੁਸੀਂ ਪ੍ਰਿੰਟ ਨੂੰ। ਸਾਰੇ ਪੀਸ ਹੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਜੀ। ਇਹ ਵੀ ਲਵੰਡਰ ਕਲਰ ਦੇ ਵਿੱਚ ਹੈ। ਕਿਸੇ ਵੀ ਬਾਟਮ ਦੇ ਨਾਲ ਤੁਸੀਂ ਇਹ ਵਾਲੇ ਪੀਸ ਨੂੰ ਵੇਅਰ ਕਰ ਸਕਦੇ ਹੋ। ਦੇਖੋ, ਇਹ ਵਾਲੇ ਜਿੰਨੇ ਵੀ ਅਸੀਂ ਪੀਸ ਦਿਖਾਏ ਆ ਨਾ, ਕਈ ਤਰ੍ਹਾਂ ਦੀਆਂ ਬਾਟਮਾਂ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ ਵੀ। ਸ਼ਰਟ ਪੀਸ ਲੈ ਸਕਦੇ ਹੋ ਸਾਡੇ ਕੋਲੋਂ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਪ੍ਰਿੰਟਿੰਗ ਦੇਖੀ ਚੱਲੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਦੇਖੋ ਜੀ, ਇਹ ਵਾਲਾ ਪ੍ਰਿੰਟ ਆਊਗਾ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬਹੁਤ ਪਿਆਰੇ ਪ੍ਰਿੰਟ ਆਉਣੇ ਆ। ਇਹ ਵਾਲਾ ਪ੍ਰਿੰਟ ਚੈੱਕ ਕਰੋ ਵੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। 2-2 ਮੀਟਰ ਦੀ ਕੱਟ ਰਹਿਣ ਵਾਲੀ ਸ਼ਰਟ ਪੀਸਾਂ ਦੀ। 2 ਮੀਟਰ ਦੀ ਸ਼ਰਟ ਵਿੱਚ ਵੀ ਤੁਸੀਂ ਜਿੰਨੀ ਮਰਜ਼ੀ ਲੈਂਥ ਕੰਪਲੀਟ ਕਰ ਸਕਦੇ ਹੋ ਜੀ। 2 ਮੀਟਰ ਦੀ ਸ਼ਰਟ ਵਿੱਚ ਵੀ ਤੁਹਾਡੀ ਲੈਂਥ ਪੂਰੀ ਕੰਪਲੀਟ ਹੋ ਸਕਦੀ ਹੈ। ਤੁਸੀਂ ਸਾਡੇ ਕੋਲੋਂ ਪੁੱਛ ਸਕਦੇ ਹੋ ਕਿਸ ਤਰ੍ਹਾਂ ਲੈਂਥ ਕੰਪਲੀਟ ਕਰਨੀ ਹੈ ਜੀ। ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਹੋ, ਤੁਸੀਂ ਪੁੱਛ ਸਕਦੇ ਹੋ। 2 ਮੀਟਰ ਦੇ ਵਿੱਚ ਵੀ ਤੁਸੀਂ 44 ਲੈਂਥ ਤੱਕ ਸ਼ਰਟ ਆਪਣੀ ਬਣਾ ਸਕਦੇ ਹੋ ਜੀ। ਠੀਕ ਹੈ ਜੀ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਲੀਫ ਪ੍ਰਿੰਟਿੰਗ ਹੈ, ਬੜੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਇਹ ਵੀ ਆਫ ਵਾਈਟ ਬਾਟਮ ਦੇ ਨਾਲ ਜਾਂ ਯੈਲੋ ਕਲਰ ਦੀ ਬਾਟਮ ਨਾਲ ਬਹੁਤ ਸੋਹਣਾ ਵੇਅਰ ਬਣਨਾ ਜੀ, ਇਹ ਵਾਲਾ ਪੀਸ ਵੇਅਰ ਹੋਣਾ। ਸਾਰੇ ਪ੍ਰਿੰਟ ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ। ਕੋਈ ਵੀ ਪ੍ਰਿੰਟ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਆਈ। ਚੈੱਕ ਕਰੀ ਚੱਲੋ, ਸਾਰੇ ਪੀਸ ਰਹਿਣ ਵਾਲੇ RAMTEX ਦੇ, RAMTEX ਦੇ ਪੀਸ ਰਹਿਣ ਵਾਲੇ ਆ।
ਇਹ ਵੀ ਕਲਰ ਕਾਫੀ ਡਿਮਾਂਡ ਸੀ ਇਹ ਵਾਲੇ ਕਲਰ ਦੀ ਵੀ, ਇਹ ਵੀ ਦੁਬਾਰਾ ਪੀਸ ਆਇਆ ਸਾਡੇ ਕੋਲੇ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। RAMTEX ਦੇ ਰਹਿਣ ਵਾਲੇ ਆ ਪੀਸ, ਸਾਰੇ ਪੀਸ ਤੁਹਾਨੂੰ RAMTEX ਦੇ ਮਿਲਣ ਵਾਲੇ ਆ। ਪ੍ਰਿੰਟ ਦੇਖੀ ਚਲੋ, ਇਹ ਵੀ ਬੜਾ ਪਿਆਰਾ ਜਿਹਾ ਛੋਟਾ ਛੋਟਾ ਜਿਹਾ ਪ੍ਰਿੰਟ ਹੈ, ਡਿਫਰੈਂਟ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਮਹਿਰੂਨ ਸ਼ੇਡ ਦੇ ਵਿੱਚ ਹੈ। ਲਾਈਟ ਸ਼ੇਡ ਵੀ ਮਿਲੂਗਾ ਜੀ, ਡਾਰਕ ਸ਼ੇਡ ਵੀ ਮਿਲੂਗਾ। ਲਾਈਟ ਸ਼ੇਡ ਨੂੰ ਅਸੀਂ ਡਾਰਕ ਬਾਟਮ ਦੇ ਨਾਲ ਵੇਅਰ ਕਰ ਸਕਦੇ ਹਾਂ, ਠੀਕ ਹੈ ਜੀ। ਡਾਰਕ ਸ਼ੇਡ ਨੂੰ ਅਸੀਂ ਲਾਈਟ ਬਾਟਮ ਦੇ ਨਾਲ। ਬੜੇ ਪਿਆਰੇ ਜਿਹੇ ਸਾਰੇ ਪ੍ਰਿੰਟ ਰਹਿਣ ਵਾਲੇ ਆ ਜੀ। ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਹੈ, 4 ਮੀਟਰ ਦੀ ਕੱਟ ਵਿੱਚ ਹੈ, ਦੇਖ ਸਕਦੇ ਹੋ 4 ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਪੀਸ ਹੈ। ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ RAMTEX ਦਾ। ਦੇਖ ਸਕਦੇ ਹੋ ਸਾਰੇ ਪ੍ਰਿੰਟ ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਦੇਖੋ ਜੀ, ਕਲਰ ਡਿਫਰੈਂਟ ਮਿਲਣਗੇ, ਪ੍ਰਿੰਟ ਸੇਮ ਆ ਜੀ। ਇਹ ਵਾਲਾ ਪ੍ਰਿੰਟ ਦੇਖੋ, ਐਦਾਂ ਦੀ ਪੈਰਟ ਕਲਰ ਦੀ ਬਾਟਮ ਦੇ ਨਾਲ ਇਹ ਵਾਲਾ ਪੀਸ ਬਹੁਤ ਸੋਹਣਾ ਰੈਡੀ ਹੋਣਾ ਬਣ ਕੇ, ਇਹ ਵਾਲਾ ਸੂਟ ਪੈਰਟ ਕਲਰ ਦੀ ਬਾਟਮ ਦੇ ਨਾਲ ਜੀ। ਦੇਖੋ ਜੀ, ਬਹੁਤ ਪਿਆਰੀ ਡਿਫਰੈਂਟ ਜਿਹੀ ਪ੍ਰਿੰਟਿੰਗ ਮਿਲਣ ਵਾਲੀ ਹੈ। RAMTEX ਤੁਹਾਨੂੰ ਪਤਾ ਹੀ ਹੈ ਜੀ, ਜਿਹੜੇ ਪ੍ਰਿੰਟ ਉਹ ਵੀ ਡਿਫਰੈਂਟ ਜਿਹੇ ਹੁੰਦੇ ਆ ਤੇ ਸਟੱਫ ਤਾਂ ਫਾਈਨ ਹੁੰਦਾ ਹੀ ਹੈ ਜੀ, ਬਹੁਤ ਸੁਪੀਰੀਅਰ ਕੁਆਲਿਟੀ ਦਾ ਸਟੱਫ ਹੁੰਦਾ, ਫਾਈਨ ਸਟੱਫ ਹੁੰਦਾ ਜੀ, ਬਹੁਤ ਫਾਈਨ ਸਟੱਫ ਹੁੰਦਾ ਜੀ RAMTEX ਦਾ। ਪ੍ਰਿੰਟ ਦੇਖੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ। ਤੁਹਾਡੀ ਡਿਮਾਂਡ ਸੀ ਜੀ ਦੁਬਾਰਾ ਲੈ ਕੇ ਆਓ RAMTEX ਦੇ ਪੀਸ, ਦੁਬਾਰਾ ਲੈ ਕੇ ਆਏ ਆ। ਦੇਖੋ ਜੀ, ਇਹ ਵਾਲਾ ਜਿਹੜਾ ਪੀਸ ਹੈ, ਦੇਖੋ ਜੇਕਰ ਤੁਸੀਂ ਐਦਾਂ ਇਹ ਵਾਲੀ ਮਸਟਰਡ ਸ਼ੇਡ ਦੀ ਬਾਟਮ ਦੇ ਨਾਲ ਇਹਨੂੰ ਵੇਅਰ ਕਰੋਗੇ ਤਾਂ ਬੜਾ ਸੋਹਣਾ ਜਿਹਾ ਸੂਟ ਬਣਨਾ ਜੀ। ਪ੍ਰਿੰਟ ਬੜਾ ਪਿਆਰਾ ਜਿਹਾ ਡਿਫਰੈਂਟ ਜਿਹਾ ਪ੍ਰਿੰਟ ਹੈ ਜੀ। RAMTEX ਦੇ ਤੁਹਾਨੂੰ ਸਾਰੇ ਪ੍ਰਿੰਟ ਡਿਫਰੈਂਟ ਜਿਹੇ ਮਿਲਣਗੇ ਜੀ, ਬੜੇ ਪਿਆਰੇ ਜਿਹੇ ਡਿਫਰੈਂਟ ਜਿਹੇ ਪ੍ਰਿੰਟ ਮਿਲਣ ਵਾਲੇ ਆ। ਇਹ ਗ੍ਰੀਨ ਕਲਰ ਦੀ ਬਾਟਮ ਨਾਲ ਬੜਾ ਸੋਹਣਾ ਜਿਹਾ ਪੀਸ ਰੈਡੀ ਹੋਣਾ ਬਣ ਕੇ, ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ ਗ੍ਰੀਨ ਕਲਰ ਦੀ ਬਾਟਮ ਦੇ ਨਾਲ। ਇਹ ਵੀ 4 ਮੀਟਰ ਸਟੱਫ ਮਿਲਣ ਵਾਲਾ ਤੁਹਾਨੂੰ, 4 ਮੀਟਰ ਦੇ ਵਿੱਚ ਸਟੱਫ ਮਿਲੂਗਾ ਇਹ ਵਾਲਾ। ਇਹ ਵੀ 4 ਮੀਟਰ ਦੇ ਵਿੱਚ ਮਿਲਣ ਵਾਲਾ ਪੀਸ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਸ਼ਰਟ ਪੀਸ ਹੈ ਜੀ, 2.5 ਮੀਟਰ ਦੀ ਵਾਈਨ ਕਲਰ ਦੇ ਵਿੱਚ ਹੈ, ਕਲਰ ਥੋੜਾ ਬਲੈਕ ਆ ਰਿਹਾ। ਇਹ ਮੇਰੀਆਂ ਬਜ਼ੁਰਗ ਮਾਤਾ ਲਈ, ਜਿਹੜੇ ਵੀ ਮੇਰੀਆਂ ਭੈਣਾਂ ਥੋੜੀ ਜਿਹੀ ਜ਼ਿਆਦਾ ਏਜ ਵਾਲੀਆਂ ਲਾਈਟ ਕਲਰ ਪਸੰਦ ਕਰਦੀਆਂ, ਉਹਨਾਂ ਵਾਸਤੇ ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹ। ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਦੇਖ ਸਕਦੇ ਹੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ ਇਹਦੀ ਵੀ।
ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, 2.25 ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ ਜੀ, ਬੜਾ ਪਿਆਰਾ ਜਿਹਾ ਪੀਸ ਹੈ। 2.25 ਮੀਟਰ ਸ਼ਰਟ ਪੀਸ ਰਹਿਣ ਵਾਲਾ ਜੀ। ਇਹ 3 ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ ਜੀ, 3 ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ ਜੀ। RAMTEX ਦੇ ਪੀਸ ਆ, ਦੇਖ ਸਕਦੇ ਹੋ। ਇਹ ਤੁਹਾਨੂੰ ਜਿਹੜਾ ਪੀਸ ਮਿਲੂਗਾ ਜੀ ਮੈਚਿੰਗ, ਦੇਖੋ ਇਦਾਂ ਦੀ ਮੈਚਿੰਗ ਆ, ਬੜਾ ਪਿਆਰਾ ਜਿਹਾ ਪੀਸ ਆ, ਲਾਈਟ ਜਿਹਾ ਸ਼ੇਡ ਆ, ਬਹੁਤ ਪਿਆਰਾ ਪੀਸ ਆ। ਦੇਖੋ ਜੀ, ਜਦੋਂ ਇਸ ਬਣ ਕੇ ਰੈਡੀ ਹੋਣਾ ਨਾ, ਬੜਾ ਸੋਹਣਾ ਜਿਹਾ ਪੀਸ ਰੈਡੀ ਹੋਣਾ ਬਣ ਕੇ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਮੈਚਿੰਗ ਬਾਟਮ ਮਿਲੂਗੀ, ਇਹਦੇ ਨਾਲ ਵੀ ਤੁਹਾਨੂੰ ਅਸੀਂ ਮੈਚਿੰਗ ਬਾਟਮ ਦੇ ਸਕਦੇ ਆ। ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਬਹੁਤ ਪਿਆਰਾ ਪੀਸ ਬਣੂਗਾ ਜੀ, ਇਹ ਵੀ ਰੈਡੀ ਹੋਊਗਾ ਬਣ ਕੇ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਥੋੜਾ ਛੋਟਾ ਪ੍ਰਿੰਟ ਹੈ, ਕਲਰ ਲਾਈਟ ਹੈ, ਬਹੁਤ ਪਿਆਰਾ ਪੀਸ ਹੋਣਾ ਰੈਡੀ ਬਣ ਕੇ ਇਹ ਵਾਲਾ। ਬੜੇ ਪਿਆਰੇ ਜਿਹੇ ਕਲਰ, ਪਿਆਰੀ ਜਿਹੀ ਪ੍ਰਿੰਟਿੰਗ ਹੈ ਸਭ ਪੀਸਾਂ ਦੀ ਜੀ। ਚੈੱਕ ਕਰੀ ਚਲੋ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਠੀਕ ਹੈ ਜੀ, ਡਾਰਕ ਬਾਟਮ ਨਾਲ ਵੇਅਰ ਕਰੋ ਇਹਨੂੰ, ਬਾਕੀ ਲੈਸ ਲਗਾ ਕੇ ਜਿੱਦਾਂ ਦੀ ਮਰਜ਼ੀ ਤੁਸੀਂ ਇਦਾਂ ਦੇ ਪੀਸਾਂ ਤੇ ਡਿਜ਼ਾਈਨਿੰਗ ਕਰ ਸਕਦੇ ਹੋ। ਠੀਕ ਹੈ, ਲਾਈਟ ਸ਼ੇਡ ਦੇ ਉੱਪਰ ਲੈਸ ਲਗਾ ਕੇ, ਡਾਰਕ ਬਾਟਮ ਲਗਾ ਕੇ ਬਹੁਤ ਪਿਆਰੇ ਪੀਸ ਬਣਨਗੇ ਰੈਡੀ ਹੋ ਕੇ। ਇਹ 4 ਮੀਟਰ ਦਾ ਪੀਸ ਰਹਿਣ ਵਾਲਾ ਜੀ, 4-5 ਮੀਟਰ ਦਾ ਪੀਸ ਰਹਿਣ ਵਾਲਾ। ਪ੍ਰਿੰਟ ਬੜਾ ਪਿਆਰਾ ਜੀ, 4 ਮੀਟਰ ਰਹੂਗਾ ਜੀ ਸਟਾਫ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ, ਬੜਾ ਪਿਆਰਾ ਜਿਹਾ ਪੀਸ ਹੈ ਜੀ। ਇਹ ਵੀ ਸ਼ਰਟ ਪੀਸ ਹੈ ਜੀ ਸਾਡੇ ਕੋਲੇ, ਦੇਖ ਸਕਦੇ ਹੋ, ਇਹ ਵੀ ਸ਼ਰਟ ਪੀਸ ਹੈ। ਪ੍ਰਿੰਟ ਬੜਾ ਪਿਆਰਾ ਜਿਹਾ, ਸਭ ਦੇ ਪ੍ਰਿੰਟ ਤੁਹਾਨੂੰ ਬਹੁਤ ਪਿਆਰੇ ਮਿਲਣ ਵਾਲੇ ਆ ਜੀ। ਇਹ ਵੀ 4 ਮੀਟਰ ਤੱਕ ਲੈ ਸਕਦੇ ਹੋ ਸਾਡੇ ਕੋਲੋਂ। ਜਿਹੜੀਆਂ ਮੇਰੀਆਂ ਭੈਣਾਂ ਦਾ 4 ਮੀਟਰ ਦੇ ਵਿੱਚ ਸੂਟ ਬਣਦਾ ਜੀ, ਸਾਡੇ ਕੋਲੋਂ ਬਾਏ ਕਰ ਸਕਦੀਆਂ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਸਭ ਦੇ ਪ੍ਰਿੰਟ ਤੁਹਾਨੂੰ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ ਜੀ। ਇਹ ਵੀ 4 ਮੀਟਰ ਤੱਕ ਤੁਹਾਨੂੰ ਮਿਲਣ ਵਾਲਾ ਸਟਾਫ ਹੈ ਜੀ। ਦੇਖ ਸਕਦੇ ਹੋ, ਸਭ ਦੇ ਪ੍ਰਿੰਟ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ। ਇਹ ਵੀ ਅੰਬੀਆਂ ਦਾ ਪ੍ਰਿੰਟ ਹੈ। ਠੀਕ ਹੈ ਜੀ, 4 ਮੀਟਰ ਤੱਕ ਇਹ ਵੀ ਤੁਹਾਨੂੰ ਸਟੱਫ ਮਿਲ ਜੂਗਾ ਜੀ। ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਇਹਦੀ ਵੀ ਪ੍ਰਿੰਟਿੰਗ ਬੜੀ ਡਿਫਰੈਂਟ ਜਿਹੀ ਹੈ, ਡਿਫਰੈਂਟ ਜਿਹੀ ਪ੍ਰਿੰਟਿੰਗ ਹੈ। ਬੜਾ ਪਿਆਰਾ ਜਿਹਾ ਕੁੜਤਾ ਸੈੱਟ ਰੈਡੀ ਹੋਣਾ। ਜੇਕਰ ਤੁਸੀਂ ਇਦਾਂ ਦੇ ਪੀਸ ਦਾ ਕੁੜਤਾ ਬਣਾਓਗੇ ਨਾ ਥੋੜਾ ਜਿਹਾ, ਤੇ ਬੜਾ ਪਿਆਰਾ ਜਿਹਾ ਰੈਡੀ ਹੋਣਾ ਕੁੜਤਾ ਬਣ ਕੇ ਇਹ ਵਾਲੇ ਪੀਸ ਦਾ ਜੀ। ਡਿਜ਼ਾਈਨਿੰਗ ਡਿਫਰੈਂਟ ਜਿਹੀ ਹੈ ਇਹਦੀ। ਇਹ ਵਾਲਾ ਦੇਖੋ ਜੀ ਕਲਰ ਪ੍ਰਿੰਟ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਸਾਰੇ ਪੀਸ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਇਹ ਮੇਰੀਆਂ ਜਿਹੜੀਆਂ ਥੋੜੀਆਂ ਜਿਹੀਆਂ ਬਜ਼ੁਰਗ ਮਾਤਾਵਾਂ, ਉਹਨਾਂ ਲਈ ਆ ਜੀ। ਪ੍ਰਿੰਟ ਛੋਟਾ ਛੋਟਾ ਪ੍ਰਿੰਟ ਹੈ, ਲਾਈਟ ਜਿਹਾ ਸਕਿਨ ਕਲਰ ਬੇਸ ਹੈ ਜੀ। ਦੋ ਪੀਸਾਂ ਦੇ ਵਿੱਚ ਕੰਪਲੀਟ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ ਤੁਸੀਂ।
ਇਹ ਵਾਲਾ ਤੁਹਾਨੂੰ ਸ਼ਰਟ ਪੀਸ ਮਿਲਣ ਵਾਲਾ ਜੀ, ਸ਼ਰਟ ਪੀਸ ਮਿਲੂਗਾ ਜੀ। ਇਹ ਸੀ ਸਾਡੇ ਜਿਹੜੇ ਅੱਜ RAMTEX ਦੇ ਜਿਹੜੇ ਕੱਟ ਪੀਸ ਸੀ ਜੀ। ਠੀਕ ਹੈ ਜੀ, ਬਾਈ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ, WhatsApp message ਕਰ ਸਕਦੇ ਹੋ ਤੇ ਸਾਡੇ ਕੋਲੋਂ ਇਹ ਵਾਲੇ ਜਿਹੜੇ ਪੀਸ ਹੈ ਉਹ ਬਾਈ ਕਰ ਸਕਦੇ ਹੋ ਜੀ। ਧੰਨਵਾਦ ਜੀ।